ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਕੋਈ ਜ਼ਮਾਨਾ ਸੀ ਜਦੋਂ ਕਿਸੇ ਦੇਸ਼ ਤੇ ਰਾਜ ਤੇ ਕਬਜ਼ਾ ਕਰਨ ਦੇ ਲਈ ਡਾਇਰੈਕਟ ਲੜਾਈਆਂ ਹੁੰਦੀਆਂ ਸੀ, ਹਥਿਆਰਬੰਦ ਯੁੱਧ ਕੀਤੇ ਜਾਂਦੇ ਸੀ, ਪਰ ਅੱਜ ਜ਼ਮਾਨਾ ਬਦਲ ਗਿਆ। ਅੱਜ ਕੀ ਹੁੰਦਾ ਕਿ ਉੱਥੋਂ ਦੇ ਲੋਕਾਂ ਦਾ ਜਿਹੜਾ ਹੈ ਧਰਮ ਪਰਿਵਰਤਨ ਹੈ ਉਹ ਕਰ ਦਿੱਤਾ ਜਾਵੇ, ਉਸ ਦੇ ਨਾਲ ਉਸ ਸਥਾਨ ਦਾ, ਦੇਸ਼ ਦਾ, ਰਾਜ ਦਾ ਜਿਹੜਾ ਆਪਣਾ ਕਲਚਰ ਹੈ ਉਹ ਖਤਮ ਹੋ ਜਾਂਦਾ ਹੈ। ਤੇ ਪੰਜਾਬ ਦੇ ਵਿੱਚ ਤੇ ਪੂਰੇ ਦੇਸ਼ ਭਾਰਤ ਦੇ ਵਿੱਚ ਇਹ ਸਮੱਸਿਆ ਜਿਹੜੀ ਹੈ ਬੜੀ ਵੱਡੀ ਦੇਖਣ ਨੂੰ ਮਿਲ ਰਹੀ ਹੈ। ਮੁੱਖ ਤੌਰ ਤੇ ਅਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਤਾਂ ਅਸੀਂ ਪੰਜਾਬ ਦੇ ਖੇਤਰ ਦੀ ਗੱਲ ਕਰਾਂਗੇ। ਪੰਜਾਬ ਦੇ ਵਿੱਚ ਬੀਤੇ ਦਿਨੀ ਅਸੀਂ ਪਹਿਲਾਂ ਵੀ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਗੱਲ ਕੀਤੀ ਸੀ ਕਿ ਜਿਹੜੇ ਸਰਹੱਦੀ ਖੇਤਰ ਨੇ ਉਹਨਾਂ ਦੇ ਵਿੱਚ ਵਿਸ਼ੇਸ਼ ਸਮੁਦਾਇ, ਫਿਰਕੇ, ਭਾਈਚਾਰੇ ਦੀ ਜਿਹੜੀ ਜਨਸੰਖਿਆ ਹੈ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਹੈ। ਤੁਸੀਂ ਅਕਸਰ ਸੜਕਾਂ ਦੇ ਉੱਪਰ ਫਲੈਕਸ, ਪੋਸਟਰ, ਬੋਰਡ ਟੰਗੇ ਦੇਖੇ ਹੋਣੇ ਨੇ। ਚੰਗਿਆਈ ਸਭਾ, ਛੁਟਕਾਰਾ ਸਭਾ, ਪ੍ਰਾਰਥਨਾ ਸਭਾ, ਮਹਾਸਭਾ, ਔਰ ਜਿਹੜੇ ਇਹਨਾਂ ਦੇ ਆਯੋਜਕ ਨੇ ਉਹਨਾਂ ਦੇ ਨਾਮ, ਉਹਨਾਂ ਦੇ ਨਾਮਾਂ ਦੇ ਨਾਲ ਲੱਗੇ ਗੋਤ ਸਾਡੇ ਪੰਜਾਬੀ ਸਨਾਤਨੀ ਸਿੱਖ ਭਾਈਚਾਰੇ ਵਾਲੇ ਹੀ ਹਨ। ਉੱਤੇ ਲਿਖਿਆ ਹੁੰਦਾ ਕਿ ਹਾਂਜੀ, ਫਲਾਣੇ ਬੰਦੇ ਨੂੰ ਕੈਂਸਰ ਸੀ, ਉਹਨੂੰ ਆਹ ਠੀਕ ਹੋ ਗਿਆ, ਉਹਦੇ ਘਰੇ ਗਰੀਬੀ ਸੀ, ਉਹਨੂੰ ਆਹ ਠੀਕ ਹੋ ਗਿਆ, ਇਸੇ ਕਰਕੇ ਤੁਸੀਂ ਸਾਡੀ ਇਸ ਪ੍ਰਾਰਥਨਾ ਸਭਾ ਦੇ ਵਿੱਚ ਜਾਂ ਸਾਡੇ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ ਆਓ। ਜਦੋਂ ਉਹ ਉਸ ਪ੍ਰੋਗਰਾਮਾਂ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਉਹਨਾਂ ਦਾ ਹੌਲੀ-ਹੌਲੀ ਧਰਮ ਜਿਹੜਾ ਹੈ ਤਬਦੀਲ ਕੀਤਾ ਜਾਂਦਾ ਹੈ। ਇਹ ਬੜਾ ਵੱਡਾ ਗੰਭੀਰ ਵਿਸ਼ਾ। ਲਾਲਚ ਦੇ ਕੇ, ਪ੍ਰਲੋਭਨ ਦੇ ਕੇ ਉਹਨਾਂ ਨੂੰ ਬੜੇ ਵੱਡੇ ਇੱਕ ਵਿਸ਼ੇਸ਼ ਤਬਕੇ ਨੂੰ ਪਰਿਵਰਤਿਤ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਵੱਡੀਆਂ-ਵੱਡੀਆਂ ਚਰਚਾਂ, ਮਦਰਸੇ ਖੁੱਲ ਰਹੇ ਨੇ, ਧੜਾ ਧੜ ਓਪਨ ਹੋ ਰਹੇ ਨੇ। ਉਹ ਪਿੰਡ, ਉਹ ਸ਼ਹਿਰ ਜਿੱਥੇ ਉਹਨਾਂ ਭਾਈਚਾਰੇ ਦੀ ਜਿਹੜੀ ਆਬਾਦੀ ਹੈ ਉਹ ਨਹੀਂ ਹੈ, ਦੂਰ ਦੂਰ ਤੱਕ ਨਹੀਂ ਹੈ, ਉਹਨਾਂ ਖੇਤਰਾਂ ਦੇ ਵਿੱਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ। ਔਰ ਇਹ ਜਿਹੜਾ ਸਭ ਕੁਝ ਹੈ ਇੱਕ ਯੋਜਨਾਬੱਧ ਸੁਨਿਯੋਜਿਤ ਤਰੀਕੇ ਦੇ ਨਾਲ ਜਿਹੜਾ ਹੈ ਇਹ ਚੱਲ ਰਿਹਾ ਹੈ। ਬੀਤੇ ਦਿਨੀ ਸਬੱਬੀ ਦੁਆਬਾ ਖੇਤਰ ਦੇ ਵਿੱਚ ਪ੍ਰਵਾਸ ਕਰਨ ਦਾ ਮੌਕਾ ਮਿਲਿਆ। ਉੱਥੇ ਇੱਕ ਫਲੈਕਸਾਂ ਲੱਗੀਆਂ ਹੋਈਆਂ ਸੀ ਬੜੀ ਵੱਡੀਆਂ, ਜਿਨੇ ਆਪਦੇ ਵੱਲ ਆਕਰਸ਼ਿਤ ਕੀਤਾ। ਉਹਨਾਂ ਫਲੈਕਸਾਂ ਤੇ ਲਿਖਿਆ ਸੀ ਕਿ ਚਿੱਟੇ ਤੇ ਨਸ਼ੇ ਤੋਂ ਛੁਟਕਾਰਾ ਸਦਾ ਦੇ ਲਈ ਪਾਓ। ਉਸ ਪੋਸਟਰ ਨੂੰ ਦੇਖ ਕੇ ਸਮਝਣ ਵਾਲਾ ਸਮਝ ਸਕਦਾ ਕਿ ਉਸ ਦਾ ਅਰਥ ਕੀ ਸੀ, ਉਹਨਾਂ ਨੂੰ ਕਿੱਥੇ ਬੁਲਾਇਆ ਜਾ ਰਿਹਾ।
ਜਦੋਂ ਅਕਸਰ ਇਹਨਾਂ ਦਾ ਵਿਰੋਧ ਕੀਤਾ ਜਾਂਦਾ ਤਾਂ ਇਹਨਾਂ ਲੋਕ ਕਿਹਾ ਜਾਂਦਾ ਕਿ ਅਸੀਂ ਤਾਂ ਸਮਾਜਿਕ ਕੰਮ ਕਰਦੇ ਹਾਂ ਜੀ, ਅਸੀਂ ਤਾਂ ਲੋਕ ਭਲਾਈ ਦੇ ਜਿਹੜੇ ਕੰਮ ਹੈ ਉਹ ਕਰਦੇ ਹਾਂ। ਪਰ ਸਮਾਜਿਕ ਤੇ ਲੋਕ ਭਲਾਈ ਦੇ ਕੰਮਾਂ ਦੇ ਆੜ ਹੇਠਾਂ ਧਰਮ ਪਰਿਵਰਤਨ ਦਾ ਕੰਮ ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੈ। ਇਹ ਇੱਕ ਗੰਭੀਰ ਵਿਸ਼ਾ ਜਿਹੜਾ ਸਾਨੂੰ ਸੋਚਣ ਤੇ ਮਜਬੂਰ ਕਰ ਰਿਹਾ, ਕਿਸ ਤਰ੍ਹਾਂ ਸਾਡੇ ਇੱਕ ਭਾਈਚਾਰੇ ਨੂੰ ਪ੍ਰਲੋਭਨ ਦਿੱਤਾ ਜਾ ਰਿਹਾ, ਬਾਹਰ ਭੇਜਣ ਦਾ ਪ੍ਰਲੋਭਨ, ਕਦੀ ਘਰ ਪਾ ਕੇ ਦੇਣ ਦਾ ਪ੍ਰਲੋਭਨ। ਜੇ ਸੇਵਾ ਹੀ ਕਰਨੀ ਹੈ ਤਾਂ ਸੇਵਾ ਤਾਂ ਸਾਡੇ ਬਹੁਤ ਸਾਰੇ ਸਨਾਤਨੀ ਸੰਗਠਨ ਨੇ, ਸਾਡੇ ਸਿੱਖ ਸੰਗਠਨ ਨੇ ਆਲਰੇਡੀ ਕਰ ਰਹੇ ਨੇ, ਪਰ ਉਹ ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰਵਾ ਰਹੇ। ਇਹ ਸਮੱਸਿਆ ਇੰਨੀ ਕੁ ਗੰਭੀਰ ਹੈ, ਇਸ ਦੇ ਉੱਪਰ ਲੈ ਕੇ ਇੱਕ ਬੜੀ ਵੱਡੀ ਬਹਿਸ ਤੇ ਚਰਚਾ ਛਿੜੀ ਹੋਈ ਹੈ। ਔਰ ਅੱਜ ਇਸ ਸਾਰੇ ਮੁੱਦੇ ਤੋਂ ਤੰਗ ਆ ਕੇ ilahabad high court ਦੇ ਜਿਹੜੇ ਜਸਟਿਸ ਨੇ ਰੋਹਿਤ ਰੰਜਨ ਅਗਰਵਾਲ ਜੀ, ਉਹਨਾਂ ਨੇ ਇੱਕ ਸਖਤ ਟਿੱਪਣੀ ਕੀਤੀ। ਉਹਨਾਂ ਦੇ ਕੋਲ ਇੱਕ ਯੂਪੀ ਦੇ ਪਿੰਡ ਦਾ ਮਾਮਲਾ ਪਹੁੰਚਿਆ, ਜਿਹਦੇ ਵਿੱਚ ਇੱਕ ਵਿਅਕਤੀ ਇੱਕ ਗਰੀਬ ਪਰਿਵਾਰ ਦੇ ਲੋਕਾਂ ਨੂੰ ਆਪਣੇ ਨਾਲ ਦਿੱਲੀ ਲੈ ਕੇ ਗਿਆ, ਕਿਹਾ ਕਿ ਅਸੀਂ ਤੁਹਾਡਾ ਉੱਥੇ ਇਲਾਜ ਕਰਾਵਾਂਗੇ, ਅਸੀਂ ਤੁਹਾਨੂੰ ਠੀਕ ਕਰਾਵਾਂਗੇ। ਪਰ ਉਸ ਤੋਂ ਬਾਅਦ ਉਹ ਪਰਿਵਾਰ ਵਾਪਸ ਨਹੀਂ ਬੌੜਿਆ। ਜਦੋਂ ਪਰਿਵਾਰ ਬੌੜਿਆ ਤਾਂ ਉਹ ਜਿਹੜਾ ਸੀ ਉਹਨਾਂ ਦੇ ਪਰਿਵਾਰ ਦੇ ਲੋਕ, ਉਹਨਾਂ ਦਾ ਧਰਮ ਪਰਿਵਰਤਨ ਕਰ ਦਿੱਤਾ ਗਿਆ ਸੀ। ਜਿਹੜਾ ਵਿਅਕਤੀ ਉਹਨਾਂ ਨੂੰ ਲੈ ਕੇ ਗਿਆ ਸੀ ਉਹਦੇ ਵਿਰੁੱਧ ਇੱਕ ਵਿਅਕਤੀ ਨੇ ਜਿਹੜੀ ਪਟੀਸ਼ਨ ਪਾਈ, ਇਹ ਸਾਰਾ ਮਾਮਲਾ high court ਦੇ ਸੰਗਿਆਨ ਦੇ ਵਿੱਚ ਲੈ ਕੇ ਆਂਦਾ। ਉਸ ਤੋਂ ਬਾਅਦ ਜਸਟਿਸ ਰੋਹਿਤ ਰੰਜਨ ਅਗਰਵਾਲ ਜੀ ਨੇ ਇੱਕ ਜਿਹੜੀ ਟਿੱਪਣੀ ਕੀਤੀ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਧਰਮ ਪਰਿਵਰਤਨ ਹੈ ਇਹ ਬੜਾ ਘਿਨਾਉਣਾ ਕਾਰਜ ਹੈ। ਧਾਰਮਿਕ ਸੁਤੰਤਰਤਾ ਸਾਡਾ ਸੰਵਿਧਾਨ ਸਭ ਨੂੰ ਦਿੰਦਾ ਹੈ, ਆਪਣਾ ਧਰਮ ਮੰਨਣ ਦਾ ਅਧਿਕਾਰ ਸਭ ਨੂੰ, ਆਪਣਾ ਧਰਮ ਦਾ ਪ੍ਰਚਾਰ ਕਰਨ ਦਾ ਅਧਿਕਾਰ ਸਭ ਨੂੰ ਹੈ, ਲੇਕਿਨ ਧਰਮ ਪ੍ਰਚਾਰ ਦੇ ਨਾਮ ਹੇਠ ਧਰਮ ਪਰਿਵਰਤਨ ਕਰਵਾਉਣਾ, ਇਸ ਦੀ ਜਿਹੜੀ ਆਗਿਆ ਹੈ ਉਹ ਸਾਡਾ ਸੰਵਿਧਾਨ ਨਹੀਂ ਦਿੰਦਾ। ਇਹ ਟਿੱਪਣੀ ਕਰਦੇ ਹੋਏ ਮਾਨਯੋਗ ilahabad high court ਨੇ ਉਸ ਦੋਸ਼ੀ ਦੀ ਜਿਹੜੀ ਜ਼ਮਾਨਤ ਯਾਚਿਕਾ ਹੈ ਉਹ ਰੱਦ ਕਰ ਦਿੱਤੀ। ਹੁਣ ਇਹ high court ਦਾ ਫੈਸਲਾ ਜਿਹੜਾ ਹੈ ਇਹ ਬੜਾ ਵੈਲਿਊਏਬਲ ਹੈ, ਮਾਇਨੇ ਰੱਖਦਾ ਹੈ ਸਾਡੇ ਪੰਜਾਬ ਦੇ ਲਈ ਖਾਸ ਕਰਕੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਧਰਮ ਪਰਿਵਰਤਨ ਕੀਤਾ ਜਾ ਰਿਹਾ, ਜਿਸ ਤਰ੍ਹਾਂ ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਹੈ, ਪੰਜਾਬ ਦਾ ਕਲਚਰ ਤੇਜ਼ੀ ਦੇ ਨਾਲ ਬਦਲਿਆ ਜਾ ਰਿਹਾ, ਤਾਂ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਆਉਣ ਵਾਲੇ 10 ਸਾਲਾਂ ਦੇ ਵਿੱਚ ਪੰਜਾਬ ਜਿਹੜੀ ਗੁਰੂਆਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਹੈ ਉਹ ਇਹ ਆਪਣਾ ਖਿਤਾਬ ਖੋ ਬੈਠੇਗੀ। ਉਹ ਪੰਜਾਬ ਜਿੱਥੇ ਤੁਹਾਨੂੰ ਪੈਰ ਪੈਰ ਤੇ ਮੰਦਿਰ ਗੁਰਦੁਆਰਾ ਮਿਲਦੇ ਸੀ, ਅੱਜ ਉਹਨਾਂ ਦੇ ਨਾਲੋਂ ਦੂਸਰੇ ਧਰਮ ਸਥਾਨਾਂ ਦੇ ਜਿਹੜੇ ਸਥਲ ਆ ਤੁਹਾਨੂੰ ਮਿਲਣ ਲੱਗ ਪਏ ਨੇ।
ਔਰ ਇੱਕ ਵਿਸ਼ੇਸ਼ ਤਰੀਕੇ ਦੇ ਨਾਲ ਜਿਹੜੀ ਆਬਾਦੀ ਵਧੀ ਹੈ ਉਹਨਾਂ ਦੀ, ਇੱਕ ਆਬਾਦੀ ਹੈ ਜਿਹੜੀ ਇੱਕ ਫਿਰਕੇ ਨੇ ਦੂਜੇ ਫਿਰਕੇ ਨੂੰ ਤਬਦੀਲ ਕਰਕੇ ਆਪਦੇ ਵਿੱਚ ਬਦਲਿਆ, ਤੇ ਦੂਜੀ ਉਹ ਆਬਾਦੀ ਹੈ ਜਿਹੜੀ ਦੂਸਰੇ ਰਾਜਾਂ ਤੋਂ ਇੱਥੇ ਉੱਠ ਕੇ ਆ। ਬਿਰਿਆਨੀਆਂ ਦੇ ਢਾਬੇ ਖੋਲ੍ਹਣੇ ਵਿਸ਼ੇਸ਼ ਨਾਮ ਦੇ ਹੇਠ, ਇੱਕੋ ਨਾਮ ਦੇ ਬਿਰਿਆਨੀਆਂ ਦੇ ਜਿਹੜੇ ਢਾਬੇ ਉਹ ਤੁਹਾਨੂੰ ਹਰ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹ ਵੀ ਬੜਾ ਇੱਕ ਗੰਭੀਰ ਚਰਚਾ ਦਾ ਵਿਸ਼ਾ ਹੈ। ਸਾਡੀ ਸਰਕਾਰਾਂ ਨੂੰ ਇਸ ਤੇ ਕੰਮ ਕਰਨਾ ਚਾਹੀਦਾ ਹੈ, ਇਸ ਤੇ ਖੋਜ ਕਰਨੀ ਚਾਹੀਦੀ ਹੈ ਔਰ ਇਸ ਮਾਮਲੇ ਤੇ ਸੰਗੀਨਤਾ ਨਾਲ ਇਸ ਨੂੰ ਹੱਲ ਕਰਿਆ ਜਾਣਾ ਚਾਹੀਦਾ ਹੈ। ਔਰ ਜਿਹੜੀ ਅੱਜ ਮਾਨਯੋਗ ilahabad high court ਨੇ ਟਿੱਪਣੀ ਕੀਤੀ ਹੈ, ਇਹ ਟਿੱਪਣੀ ਸਾਨੂੰ ਸਭ ਨੂੰ ਸੋਚਣ ਤੇ ਮਜਬੂਰ ਕਰਦੀ ਹੈ। ਇਸ ਤੋਂ ਤੁਸੀਂ ਇਸ ਮਾਮਲੇ ਦੀ ਗੰਭੀਰਤਾ ਦਾ ਪਤਾ ਲੱਗ ਸਕਦਾ ਕਿ ਹੁਣ ਇਹ ਮਸਲਾ ਕਿਸ ਹੱਦ ਤੱਕ ਸਾਡੀਆਂ ਜੜ੍ਹਾਂ ਵੱਢਣ ਤੇ ਤੁਰ ਪਿਆ ਕਿ ਅੱਜ ਜਸਟਿਸ ਰੋਹਿਤ ਰੰਜਨ ਅਗਰਵਾਲ ਜੀ ਨੂੰ ਇਸ ਮੁੱਦੇ ਤੇ ਟਿੱਪਣੀ ਕਰਨੀ ਪੈ ਗਈ। ਆਸ਼ਾ ਕਰਦੇ ਹਾਂ ਕਿ ਜਿੱਥੇ ਕੁਝ ਸਾਡੇ ਸਨਾਤਨੀ ਸੰਗਠਨ, ਸਿੱਖ ਸੰਗਠਨ ਆਪਦੇ ਆਪਦੇ ਪੱਧਰ ਤੇ ਇਸ ਧਰਮ ਪਰਿਵਰਤਨ ਦੇ ਕਾਰਜ ਨੂੰ ਲੈ ਕੇ ਆਪਣਾ ਵਿਰੋਧ ਕਰ ਰਹੇ ਨੇ ਔਰ ਉਹਨਾਂ ਲੋਕਾਂ ਨੂੰ ਪ੍ਰੇਰਿਤ ਕਰਦੇ ਨੇ ਕਿ ਜਿਸ ਧਰਮ, ਫਿਰਕੇ, ਮਜ਼ਹਬ ਦੇ ਨਾਲ ਉਹ ਸ਼ੁਰੂ ਤੋਂ ਨੇ, ਉਹ ਉਸ ਨਾਲ ਜੁੜੇ ਰਹਿਣ, ਉਹ ਆਪਣਾ ਧਰਮ, ਕਲਚਰ, ਸੱਭਿਅਤਾ ਨਾ ਬਦਲਣ। ਇਹਨਾਂ ਦੇ ਨਾਲ ਬੇਨਤੀ ਹੈ ਉਹ ਤਮਾਮ ਵੱਡੇ ਸੰਗਠਨਾਂ ਨੂੰ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਹੁਤ ਸਾਰੇ ਸਨਾਤਨੀ ਸੰਗਠਨ ਨੇ, ਕਿ ਤੁਸੀਂ ਵੀ ਅੱਗੇ ਆਓ ਤੇ ਇਸ ਮੁੱਦੇ ਨੂੰ ਹੱਲ ਕਰੀਏ। ਅਸੀਂ ਆਪਦੀਆਂ ਜੜ੍ਹਾਂ ਨਾ ਵੱਢੀਏ। ਪੰਜਾਬ ਪੰਜਾਬ ਦਾ ਰਹੇ, ਪੰਜਾਬ ਗੁਰੂਆਂ, ਰਿਸ਼ੀਆਂ, ਮੁਨੀਆਂ ਦਾ ਰਹੇ, ਇੱਥੋਂ ਦੇ ਲੋਕੀ ਖੁਸ਼ਹਾਲ ਰਹਿਣ ਤੇ ਕਿਸੇ ਨੂੰ ਵੀ ਲਾਲਚ ਦੇ ਪਿੱਛੇ, ਲੋਭ ਦੇ ਪਿੱਛੇ ਆਪਣਾ ਧਰਮ ਨਾ ਬਦਲਣਾ ਪਵੇ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ੍ਰੀ ਅਕਾਲ।